ਜਹਾਂਗੀਰ ਜਬ ਭਾ ਤੁਰਕੇਸ਼, ਸੁਨ ਕੈ ਇਨ ਕੋ ਸੁਜਸ ਵਿਸ਼ੇਸ਼। ਜਦੋਂ ਜਹਾਂਗੀਰ ਮੁਗਲ ਬਾਦਸ਼ਾਹ ਬਣਿਆ ਨਾ, ਬਾਬਾ ਸ੍ਰੀ ਚੰਦ ਜੀ ਦਾ ਬੜਾ ਸ੍ਰੇਸ਼ਟ ਜਸ ਸੁਣਿਆ, ਮਹਿਮਾ ਸੁਣੀ, ਤਾਂ ਕਈ ਵਾਰ ਨਿਜ ਮਨੁਜ ਪਠਾਏ, ਬਿਨੈ ਠਾਨ ਕੈ ਨਿਕਟ ਬੁਲਾਏ। ਕਰਾਮਾਤ ਕੋ ਚਾਹਤ ਦੇਖਾ, ਕੌਤਕ ਜਿਸ ਕੇ ਹਿਰਦੈ ਬਸੇਖਾ। ਕਈ ਵਾਰ ਆਪਦੇ ਪੈਰੋਕਾਰ ਭੇਜੇ ਕਿ ਬਾਬਾ ਸ੍ਰੀ ਚੰਦ ਜੀ ਨੂੰ ਬੁਲਾਇਆ ਜਾਏ, ਬਾਬਾ ਜੀ ਆਉਣ, ਮੈਂ ਉਹਨਾਂ ਦੀਆਂ ਕਰਾਮਾਤਾਂ ਵੇਖਣੀਆਂ ਚਾਹੁੰਦਾ, ਜਿਨ੍ਹਾਂ ਦੇ ਹਿਰਦੇ ਵਿੱਚ ਬਹੁਤ ਸਾਰੇ ਕੌਤਕ ਛੁਪੇ ਹੋਏ ਨੇ। ਪੈਰੋਕਾਰ ਆਏ, ਬਾਬਾ ਜੀ ਨੇ ਬੇਨਤੀ ਮੰਨੀ। ਗੋਦੜੀਆ ਸੇਵਕ ਰਹਿ ਨਾਲੇ, ਤਿਸ ਕੇ ਕੰਧ ਚੜ੍ਹੈ ਜਬ ਚਾਲੇ। ਇੱਕ ਗੋਦੜੀਆ ਨਾਮ ਦਾ ਸੇਵਕ ਰਹਿੰਦਾ ਸੀ ਬਾਬਾ ਜੀ ਕੋਲ। ਬਾਬਾ ਜੀ ਜਦੋਂ ਵੀ ਕਿਸੇ ਪਾਸੇ ਜਾਂਦੇ, ਇਹਦੇ ਮੋਢਿਆਂ ਤੇ ਸਵਾਰ ਹੋ ਕੇ ਜਾਇਆ ਕਰਦੇ ਤੇ ਜਾਂ ਫਿਰ ਆਪਦੇ ਆਸਣ ਤੇ ਹੀ ਟਿਕੇ ਰਹਿੰਦੇ, ਉਸ ਪਿਆਰੇ ਦੀ ਯਾਦ ਦੇ ਵਿੱਚ ਜੁੜੇ ਰਹਿੰਦੇ। ਤੇ ਸਾਧ ਸੰਗਤ ਜੀ, ਗੋਦੜੀਏ ਸਿੱਖ ਨੂੰ ਬੁਲਾਇਆ। ਜਨ ਗੋਦੜੀਏ ਪਰ ਆਰੂੜ, ਪਹੁੰਚੇ ਤਹ ਆਸ਼ੈ ਜਿਨ ਗੂੜ। ਗੋਦੜੀ ਸਿੱਖ ਦੇ ਕੰਧਿਆਂ ਤੇ ਸਵਾਰ ਹੋ ਕੇ ਬਾਬਾ ਜੀ ਲਾਹੌਰ ਪਹੁੰਚੇ ਨੇ। ਇੱਕ ਦਿਨ ਕਹਿ ਦਈਏ, ਇੱਕ ਰਾਤ ਕਹਿ ਦਈਏ, ਬਾਬਾ ਜੀ ਨੇ ਲਾਹੌਰ ਸ਼ਹਿਰ ਦੇ ਵਿੱਚ ਬਾਦਸ਼ਾਹ ਦੇ ਮਹਿਲਾਂ ਤੋਂ ਬਾਹਰ ਹੀ ਕੱਟੀ। ਜਹਾਂਗੀਰ ਬਾਦਸ਼ਾਹ ਨੂੰ ਪਤਾ ਲੱਗ ਗਿਆ, ਖਬਰਾਂ ਮਿਲ ਗਈਆਂ ਵੀ ਬਾਬਾ ਜੀ ਪਹੁੰਚ ਗਏ ਨੇ ਲਾਹੌਰ ਦੇ ਵਿੱਚ। ਆਪਦੇ ਪੈਰੋਕਾਰ ਭੇਜੇ ਬੜੇ ਮਾਣ ਸਤਿਕਾਰ ਦੇ ਨਾਲ, ਬਾਬਾ ਸ੍ਰੀ ਚੰਦ ਜੀ ਨੂੰ ਮੇਰੇ ਕੋਲ ਲਿਆਂਦਾ ਜਾਏ। ਬਾਬਾ ਜੀ ਆਏ। ਤਨ ਪਰ ਕੀ ਖਿੰਥਾ ਸੋ ਉਤਾਰੀ, ਧਰੀ ਤਹਾਂ ਜਹ ਪਰਹਿ ਨਿਹਾਰੀ। ਉਹਨਾਂ ਦੇ ਸਰੀਰ ਉੱਤੇ ਇੱਕ ਇਤਿਹਾਸ ਵਿੱਚ ਫਰਮਾਨ ਆਉਂਦਾ, ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਇੱਕ ਨਾ ਉਹਨਾਂ ਦੇ ਸਰੀਰ ਉੱਤੇ ਗੋਦੜੀ ਲਈ ਹੋਈ ਹੈ। ਤਨ ਪਰ ਕੀ ਖਿੰਥਾ ਸੋ ਉਤਾਰੀ, ਖਿੰਥਾ ਗੋਦੜੀ। ਤੇ ਉਹ ਜਿਹੜੀ ਲਈ ਹੋਈ ਗੋਦੜੀ ਸੀ, ਬਾਦਸ਼ਾਹ ਦੇ ਕੋਲ ਜਾਣ ਤੋਂ ਪਹਿਲਾਂ ਹੀ ਨਾ ਇਹ ਗੋਦੜੀ ਉਤਾਰ ਦਿੱਤੀ। ਤੇ ਬਾਦਸ਼ਾਹ ਨੇ ਵੀ ਪਤਾ ਲੱਗ ਗਿਆ ਵੀ ਕੋਈ ਕੱਪੜਾ ਉਤਾਰਿਆ ਸਰੀਰ ਉੱਤੋਂ, ਉਹ ਦੇਖ ਰਿਹਾ ਹੈ ਦੂਰੋਂ, ਉਹ ਕੱਪੜੇ ਦੇ ਦਰਸ਼ਨ ਹੋ ਰਹੇ ਨੇ। ਚਲੋ ਬਚਨ ਬਿਲਾਸ ਹੋਣੇ ਸ਼ੁਰੂ ਹੋ ਗਏ।
ਬਾਦਸ਼ਾਹ ਦਾ ਧਿਆਨ ਉਸ ਗੋਦੜੀ ਵੱਲ ਗਿਆ। ਕੀ ਵੇਖਦਾ ਹੈ ਕਿ ਉਹ ਗੋਦੜੀ ਵਿੱਚ ਨਾ ਹਰਕਤ ਹੋ ਰਹੀ ਹੈ, ਹਿੱਲ ਜੁਲ ਰਹੀ ਹੈ। ਇਤ ਉਤ ਚੱਲਹਿ ਉੱਠਹਿ ਗਿਰ ਧਰਨੀ, ਕਬ ਇਕੱਠੀ ਕਬ ਹੋਏ ਪਸਰਨੀ, ਕਬ ਉੱਚੇ ਹੋਏ ਲੇ ਅੰਗਰਾਈ, ਕਬ ਹੈ ਜੰਭਾਈ ਕੀ ਸਮਤਾਈ। ਕਦੇ ਉਹ ਇੱਧਰ ਉੱਧਰ ਚੱਲਦੀ, ਕਦੇ ਉੱਪਰ ਉੱਠਦੀ, ਕਦੇ ਧਰਤੀ ਉੱਤੇ ਡਿੱਗ ਜਾਂਦੀ, ਕਦੇ ਇਕੱਠੀ ਹੋ ਜਾਂਦੀ। ਭਾਈ ਸੰਤੋਖ ਸਿੰਘ ਜੀ ਕਹਿੰਦੇ ਕਦੇ ਉਹ ਉੱਚੀ ਹੋ ਕੇ ਅੰਗੜਾਈ ਲੈਂਦੀ, ਜਿਸ ਤਰ੍ਹਾਂ ਕਿਸੇ ਨੂੰ ਬਹੁਤ ਸੁਸਤੀ ਚੜ੍ਹੀ ਹੋਵੇ ਨਾ, ਸੁਸਤੀ ਦਾ ਪ੍ਰਗਟਾਵਾ ਕਰ ਰਿਹਾ ਹੋਵੇ, ਅੰਗੜਾਈ ਲੈਂਦਾ ਉਹ ਮਨੁੱਖ, ਫਿਰ ਕਦੇ ਉਬਾਸੀਆਂ ਲੈਣ ਵਾਂਗ ਕਰਦੀ। ਇਹੋ ਜਿਹਾ ਕੌਤਕ ਵੇਖ ਕੇ ਜਹਾਂਗੀਰ ਬਾਦਸ਼ਾਹ ਬੜਾ ਹੈਰਾਨ ਹੋਇਆ। ਕੰਬਦੀ ਹੋਈ ਨੂੰ ਵੇਖ ਕੇ ਬਾਦਸ਼ਾਹ ਹੈਰਾਨ ਹੋਇਆ। ਜਾਣਨ ਵਾਸਤੇ ਬਾਦਸ਼ਾਹ ਬੋਲਿਆ, ਤੁਸੀਂ ਗੋਦੜੀ ਥੱਲੇ ਕੋਈ ਚੀਜ਼ ਛੱਡ ਕੇ ਆਏ ਹੋ, ਕੋਈ ਚੀਜ਼ ਛੁਪਾ ਕੇ ਆਏ ਹੋ, ਇਹਦੇ ਵਿੱਚ ਹਰਕਤ ਹੋ ਰਹੀ ਹੈ, ਉਹ ਚੀਜ਼ ਹੈ ਜਿਹੜੀ ਥੱਲੇ ਛੱਡ ਕੇ ਆਏ ਹੋ ਨਾ, ਉਹ ਬੜੀ ਵਿਆਕੁਲ ਹੋ ਰਹੀ ਹੈ, ਦੁਖੀ ਹੋ ਰਹੀ ਹੈ। ਤੇ ਸਾਧ ਸੰਗਤ ਜੀ, ਸੁਨਤ ਕਹਿਓ ਸ੍ਰੀ ਨਾਨਕ ਨੰਦ, ਦਰਵੇਸ਼ਨ ਕੇ ਖਿਆਲ ਬਿਲੰਦ। ਐ ਜਹਾਂਗੀਰ ਬਾਦਸ਼ਾਹ, ਦਰਵੇਸ਼ਾਂ ਦੇ ਖਿਆਲ ਬੜੇ ਉੱਚੇ ਹੁੰਦੇ ਨੇ, ਇਹਨਾਂ ਦਾ ਅੰਤ ਨਹੀਂ ਲੈਣਾ ਚਾਹੀਦਾ, ਅੰਤਰੇ ਨਹੀਂ ਲੈਣੇ ਚਾਹੀਦੇ। ਇਹਨਾਂ ਲੋਕਾਂ ਦੀ ਜਿੰਨੀ ਸੇਵਾ ਹੋ ਸਕੇ ਬਸ ਸੇਵਾ ਕਰਨੀ ਚਾਹੀਦੀ ਹੈ। ਤੇ ਸਾਧ ਸੰਗਤ ਜੀ, ਕੋਈ ਕਿਮ ਵਰਤੈ ਕਿਮ ਕੋਏ, ਨਿਤ ਖੁਦਾਏ ਕੇ ਸਨਮੁਖ ਹੋਏ। ਕੋਈ ਕਿਸ ਤਰ੍ਹਾਂ ਵਰਤਦਾ ਹੈ, ਕੋਈ ਕਿਸ ਤਰ੍ਹਾਂ ਵਰਤਦਾ ਹੈ, ਪਰ ਜੋ ਵੀ ਕੋਈ ਚੀਜ਼ ਹੁੰਦੀ ਹੈ, ਕੋਈ ਕੰਮ ਹੁੰਦਾ ਹੈ, ਸਾਰਾ ਕੁਝ ਖੁਦਾ ਦੇ ਸਾਹਮਣੇ ਹੁੰਦਾ ਹੈ, ਉਹਦੀ ਰਜ਼ਾ ਵਿੱਚ ਹੁੰਦਾ ਹੈ। ਕਰ ਹੈ ਰਾਮ ਹੋਏ ਹੈ ਸੋਏ, ਆਪਾਂ ਬਾਣੀ ਵਿੱਚ ਪੜ੍ਹਦੇ ਹਾਂ। ਜਹਾਂਗੀਰ ਬਾਦਸ਼ਾਹ ਨੇ ਫੇਰ ਕਿਹਾ, ਕਿਰਪਾ ਕਰਕੇ ਬਾਬਾ ਸ੍ਰੀ ਚੰਦ ਜੀ, ਗੋਦੜੀ ਥੱਲੇ ਕੀ ਚੀਜ਼ ਹੈ, ਮੈਂ ਦਰਸ਼ਨ ਜ਼ਰੂਰ ਕਰਨੇ ਚਾਹੁੰਦਾ। ਮੇਰੇ ਮਨ ਵਿੱਚ ਬਹੁਤ ਹੈਰਾਨੀ ਹੈ ਜੋ ਇਸ ਪਈ ਹੋਈ ਗੋਦੜੀ ਨੂੰ ਕੰਬ ਰਹੀ ਮੈਂ ਵੇਖ ਰਿਹਾ। ਇਸ ਬਾਰੇ ਹੋਰ ਕੁਝ ਵੀ ਜਾਣਿਆ ਨਹੀਂ ਜਾ ਸਕਦਾ, ਇਸ ਵਿੱਚ ਕਿਹੜੀ ਚੀਜ਼ ਹੈ ਜੋ ਦੁਖੀ ਹੋ ਰਹੀ ਹੈ। ਤੇ ਸਾਧ ਸੰਗਤ ਜੀ ਬਾਰ-ਬਾਰ ਬੇਨਤੀ ਕਰਨ ਤੇ ਵੀ ਮੈਨੂੰ ਵਿਖਾਓ, ਮੈਨੂੰ ਵਿਖਾਓ, ਮੈਂ ਦਰਸ਼ਨ ਕਰਨੇ ਚਾਹੁੰਦਾ। ਬਾਬਾ ਸ੍ਰੀ ਚੰਦ ਜੀ, ਸ੍ਰੀ ਚੰਦ ਜੀ ਤਬ ਹੈ ਬੁਲਾਇਓ, ਆਵਹੁ ਖਿੰਥਾ ਮਹਿ ਜੋ ਟਿਕਾਇਓ। ਸ੍ਰੀ ਚੰਦ ਜੀ ਨੇ ਉਸ ਗੋਦੜੀ ਨੂੰ ਆਪਦੇ ਕੋਲੇ ਬੁਲਾਇਆ, ਹੇ ਗੋਦੜੀ ਵਿੱਚ ਟਿਕੇ ਹੋਏ, ਤੁਸੀਂ ਬਾਹਰ ਆਓ, ਬਾਦਸ਼ਾਹ ਨੂੰ ਆਪਣਾ ਆਪ ਪ੍ਰਤਾਪ ਸਹਿਤ ਵਿਖਾਓ, ਤੁਸੀਂ ਹੋ ਕੌਣ? ਤੇ ਸਾਧ ਸੰਗਤ ਜੀ, ਜਿਉਂ ਹੀ ਬਾਬਾ ਸ੍ਰੀ ਚੰਦ ਜੀ ਨੇ ਇਹ ਬਚਨ ਕੀਤੇ ਨਾ, ਹੁਤੋ ਗੋਦਰੀ ਮਹਿ ਜੁਰ ਭਾਰਾ, ਸ੍ਰੀ ਗੁਰੂ ਸੁਤ ਨੇ ਜਬਹਿ ਹੰਕਾਰਾ। ਗੋਦੜੀ ਵਿੱਚ ਭਾਰੀ ਤਾਪ ਬੁਖਾਰ ਛੁਪਿਆ ਹੋਇਆ ਸੀ। ਬਾਬਾ ਸ੍ਰੀ ਚੰਦ ਜੀ ਨੇ ਜਿਉਂ ਹੀ ਹੁਕਮ ਕੀਤਾ, ਆਪਦਾ ਆਪਾ ਫਿਰ ਹੁਣ ਉਹਨੇ ਵਿਖਾਉਣਾ ਹੀ ਸੀ। ਜਹਾਂਗੀਰ ਬਾਦਸ਼ਾਹ ਨੂੰ ਉਹ ਗੋਦੜੀ ਵਿੱਚੋਂ ਲਿਕੜ ਕੇ ਤਾਪ ਚੜ੍ਹ ਗਿਆ, ਮੂੰਹ ਖੁਸ਼ਕ ਹੋ ਗਿਆ, ਕਾਂਬਾ ਛਿੜ ਗਿਆ, ਬੁਰੀ ਹਾਲਤ ਹੋ ਗਈ। ਤਨ ਰਮੁੰਚ ਲੋਚਨ ਭੇ ਲਾਲ, ਤਪ ਤਿਉ ਪੀਰਾ ਵੱਡੀ ਵਿਸਾਲ। ਸਰੀਰ ਦੇ ਲੂੰ ਕੰਡੇ ਕਹਿੰਦੇ ਖੜ੍ਹੇ ਹੋ ਗਏ ਨੇ, ਅੱਖਾਂ ਲਾਲ ਹੋ ਗਈਆਂ ਨੇ ਸਰੀਰ ਦੇ ਤਾਪ ਜਾਣ ਨਾਲ। ਤੇ ਗੁਰੂ ਪਿਆਰੋ, ਹਾਥ ਜੋਰ ਕਹੈ ਮੋਹਿ ਨਾ ਦਿਖਾਵੋ, ਮਹਾ ਦੁਖਦ ਕੋ ਸ਼ੀਘਰ ਹਟਾਵੋ। ਹੱਥ ਜੋੜ ਕੇ ਬੇਨਤੀ ਕੀਤੀ, ਕਿਰਪਾ ਦੇ ਖਜ਼ਾਨੇ ਬਾਬਾ ਸ੍ਰੀ ਚੰਦ ਜੀ, ਇਹ ਜਿਹੜੀ ਚੀਜ਼ ਹੈ ਮੈਨੂੰ ਨਾ ਵਿਖਾਵੋ, ਇਸ ਵੱਡੇ ਦੁੱਖ ਨੂੰ ਛੇਤੀ ਤੋਂ ਛੇਤੀ ਪਰਾਂ ਹਟਾ ਲਵੋ, ਨਹੀਂ ਤਾਂ ਮੇਰੇ ਪ੍ਰਾਣ ਚਲੇ ਜਾਣਗੇ। ਤੁਸੀਂ ਸਭ ਰੀਤੀ ਵਿੱਚ ਬਹੁਤ ਸਮਰੱਥ ਹੋ, ਮੇਰੇ ਤੋਂ ਵੱਡੀ ਭੁੱਲ ਗਈ ਹੋ ਗਈ ਹੈ, ਅਵਗਿਆ ਹੋ ਗਈ ਹੈ ਜੋ ਆਪ ਜੀ ਦੇ ਅੰਤਰੇ ਲਏ। ਕਿਰਪਾ ਕਰੋ, ਇਸ ਨੂੰ ਹੁਕਮ ਕਰੋ, ਇਹ ਮੈਨੂੰ ਨਾ ਚੜ੍ਹੇ, ਮੈਨੂੰ ਨਾ ਆਪਦਾ ਪ੍ਰਤਾਪ ਵਿਖਾਵੇ। ਤੇ ਸਾਧ ਸੰਗਤ ਜੀ, ਬਾਬਾ ਜੀ ਨੇ ਬੇਨਤੀ ਸੁਣੀ, ਹੇ ਤਾਪ ਹਟ ਕੇ ਫੇਰ ਉਸ ਗੋਦੜੀ ਵਿੱਚ ਪ੍ਰਵੇਸ਼ ਕਰ ਜਾ। ਉਹ ਬਾਦਸ਼ਾਹ ਤੋਂ ਤਾਪ ਤੁਰੰਤ ਉਤਰ ਗਿਆ ਤੇ ਉਸ ਗੋਦੜੀ ਵਿੱਚ ਫੇਰ ਪ੍ਰਵੇਸ਼ ਕਰ ਗਿਆ। ਗੋਦੜੀ ਵਿੱਚ ਫੇਰ ਹਰਕਤ ਹੋਣੀ ਸ਼ੁਰੂ ਹੋ ਗਈ, ਹਿਲਚੁਲ ਹੋਣੀ ਫੇਰ ਸ਼ੁਰੂ ਹੋ ਗਈ। ਤੇ ਇਤਿਹਾਸ ਵਿੱਚ ਫਰਮਾਨ ਆਉਂਦਾ ਹੈ, ਜਹਾਂਗੀਰ ਸੋ ਪੁਨਹ ਸੁਨਾਇਬ, ਇਹ ਜੁਰ ਹਮਰੇ ਤਨ ਹਿਤ ਆਇਬ। ਬਾਬਾ ਸ੍ਰੀ ਚੰਦ ਜੀ ਨੇ ਦੱਸਿਆ, ਜਹਾਂਗੀਰ ਬਾਦਸ਼ਾਹ, ਇਹ ਤਾਪ ਸਾਡੇ ਸਰੀਰ ਦੇ ਨਾਲ ਹੀ ਆਇਆ ਸੀ, ਅਸੀਂ ਤਾਪ ਚੜ੍ਹੇ ਹੀ ਲਾਹੌਰ ਚਲੇ ਆਏ, ਤੁਹਾਡੇ ਨਾਲ ਵਾਰਤਾਲਾਪ ਕਰਨ ਵਾਸਤੇ ਇਸ ਨੂੰ ਗੋਦੜੀ ਵਿਚਲੀ ਥਾਂ ਤੇ ਅਸੀਂ ਨੇ ਛੱਡ ਦਿੱਤਾ ਸੀ। ਤਾਪ ਚੜ੍ਹੇ ਤੇ ਚੰਗੀ ਤਰ੍ਹਾਂ ਇੱਕ ਦੂਜੇ ਨਾਲ ਕਿਹਾ ਸੁਣਿਆ ਨਹੀਂ ਸੀ ਜਾਣਾ, ਤਨ ਨੂੰ ਸਾੜਾ ਹੁੰਦਾ ਰਹਿੰਦਾ। ਹੁਣ ਅਸੀਂ ਚੱਲਦੇ ਹਾਂ, ਚੰਗਾ ਜੀ, ਅਸੀਂ ਇਸ ਤਾਪ ਨੂੰ ਹੁਣ ਸਾਂਭ ਲਵਾਂਗੇ। ਸੁਣ ਕੇ ਬਾਦਸ਼ਾਹ ਬੜਾ ਹੈਰਾਨ ਹੋਇਆ। ਬਾਦਸ਼ਾਹ ਨੇ ਤੇ ਇਤਿਹਾਸ ਵਿੱਚ ਫਰਮਾਨ ਆਉਂਦਾ ਹੈ, ਵਿਦਾ ਕਰਨ ਵਾਸਤੇ ਬਹੁਤ ਬੇਸ਼ਕੀਮਤੀ ਭੇਟਾਵਾਂ ਮੰਗਵਾਈਆਂ, ਅਰਪਣ ਕੀਤੀਆਂ। ਬਾਬਾ ਸ੍ਰੀ ਚੰਦ ਜੀ ਨੇ ਇੱਕ ਵੀ ਚੀਜ਼ ਨੂੰ ਹੱਥ ਨਹੀਂ ਲਾਇਆ, ਨਾਲ ਨਹੀਂ ਲੈ ਕੇ ਗਏ।